ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ, ਮੈਂ ਹੈਪੀ। ਅੱਜ ਅਸੀਂ ਖੜੇ ਹਾਂ ਸਟੈਂਡਰਡ ਕੰਬਾਈਨ ਦੇ ਵਿੱਚ, ਜਿੱਥੇ ਕਿ ਅੱਜ ਉਹਨਾਂ ਵੱਲੋਂ ਇੱਕ ਮਸ਼ੀਨ ਤਿਆਰ ਕੀਤੀ ਗਈ ਆ। ਐਮਡੀ ਨੇ ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਕਿਹੜੀ ਮਸ਼ੀਨ ਤਿਆਰ ਕੀਤੀ ਗਈ ਹੈ, ਕੀ ਕੀ ਉਸ ਦੇ ਵਿੱਚ ਕੰਮ ਕਰੂਗੀ ਉਹ ਮਸ਼ੀਨ। ਸਤਿ ਸ਼੍ਰੀ ਅਕਾਲ, ਤੁਹਾਡਾ ਸਵਾਗਤ ਹੈ TODAY NEWS ਦੇ ਵਿੱਚ ਜੀ।
ਹਾਂਜੀ।
ਕਿੱਦਾਂ ਦੀ ਮਸ਼ੀਨ ਤਿਆਰ ਕੀਤੀ ਗਈ ਹੈ, ਕਿਸ ਤਰ੍ਹਾਂ ਕੀ ਅੱਜ ਅਸੀਂ ਪਹਿਲੀ ਵਾਰ ਦੇਖ ਰਹੇ ਹਾਂ ਕਿ ਦੋ ਟਰੈਕਟਰ ਵਾਲੀ ਮਸ਼ੀਨ ਤੁਹਾਡੇ ਵੱਲੋਂ ਤਿਆਰ ਕੀਤੀ ਹੈ, ਜਿਸ ਦੇ ਵਿੱਚ ਦੋ ਇੰਜਨ ਵੀ ਲਗਾਏ ਗਏ ਨੇ। ਕਿਵੇਂ ਕੰਮ ਕਰੂਗੀ ਉਹਦੇ ਵਿੱਚ?
ਹਾਂ, ਪਹਿਲਾਂ ਮੈਂ ਸਾਰੇ ਕਿਸਾਨ ਭਰਾਵਾਂ ਦਾ ਤੇ ਇਸ ਨਵੀਂ ਮਸ਼ੀਨ ਤੇ ਲਾਂਚ ਹੋਣ ਤੇ ਸਵਾਗਤ ਕਰਦਾ ਵੀ ਤੁਸੀਂ ਇਹ ਦੇਖ ਰਹੇ ਹੋ ਮਸ਼ੀਨ ਨੂੰ, ਇਹ ਟਰੈਕਟਰ ਦੇ ਨਾਲ ਇੱਕ ਟਰੈਕਟਰ ਦਾ ਇੰਜਨ ਹੋਰ ਲੱਗਿਆ ਪਿਆ। ਕਿਉਂ ਜਿਹੜੀ ਮੱਕੀ ਦੇ ਚਾਰੇ ਵਾਲੀ ਮਸ਼ੀਨ ਹੈਗੀ ਹੈ, ਇਹ ਲਗਭਗ ਇਹਨੂੰ ਜਿਹੜੀ ਹਾਰਸ ਪਾਵਰ ਹੈ, ਮਤਲਬ ਇਹ ਸਵਾ ਸੌ ਤੋਂ ਲੈ ਕੇ ਡੇਢ ਸੌ ਹਾਰਸ ਪਾਵਰ ਇਹਨੂੰ ਚਾਹੀਦੀ ਹੈ ਚਲਾਉਣ ਵਾਸਤੇ ਚਾਰ ਰੋ ਵਾਲੀ ਨੂੰ। ਇਸ ਕਰਕੇ ਟਰੈਕਟਰ ਦੇ ਨਾਲ ਇਹ ਮਸ਼ੀਨ ਚੱਲਣ ਦੇ ਜਿਹੜੀ ਯੋਗ ਨਹੀਂ ਹੈਗੀ, ਇਹਨੂੰ ਯੋਗ ਬਣਾਇਆ ਮਤਲਬ ਬਣਾਇਆ ਗਿਆ। ਤੇ ਇਹਦੇ 'ਤੇ ਦੂਜਾ ਜਿਹੜਾ ਇੰਜਣ ਇੱਕ ਟਰੈਕਟਰ ਦਾ ਲੱਗਿਆ ਹੋਇਆ, ਜਿਹਦੇ ਡਰਾਈਵਰ ਦੇ ਕੋਲੇ ਸਾਰੇ ਕੰਟਰੋਲ ਹੈਗੇ ਆ, ਤੇ ਉਹਨੇ ਉਹ ਚਾਹੇ ਇੱਕ ਚਲਾ ਸਕਦਾ, ਚਾਹੇ ਦੂਸਰਾ ਚਲਾ ਸਕਦਾ।
ਕਹਿਣ ਦਾ ਅਸੈਂਬਲ ਕੀਤੀ ਗਈ ਹੈ ਤੁਹਾਡੇ ਕੰਬਾਈਨ ਵੱਲੋਂ, ਸਾਰੇ ਵੱਲੋਂ।
ਹਾਂਜੀ ਹਾਂਜੀ ਹਾਂਜੀ।
ਕੀ ਕੀ ਕਿਹੜੇ ਕਿਹੜੇ ਕੰਮ ਕਰੂਗੀ ਇਹ ਜਿਹੜੀ?
ਇਹ ਵੈਸੇ ਤਾਂ ਮੱਕੀ ਦੇ ਵਾਸਤੇ ਹੈਗਾ ਤੇ ਜ਼ਿਆਦਾ ਇਹ ਮੱਕੀ ਵਾਸਤੇ ਵਰਤੀ ਜਾਂਦੀ ਹੈ, ਤੇ ਪਰ ਜਿਹੜੀ ਫਸਲ ਇੰਡੀਆ ਦੇ ਵਿੱਚ ਜਿਹੜੀ ਆਪਣੇ ਹੁੰਦੀ ਹੈ, ਜ਼ਿਆਦਾ ਹਲੇ ਮੱਕੀ ਹੁੰਦੀ ਹੈ। ਦੂਸਰੀ ਫਸਲ ਜੇ ਕੋਈ ਆਊਗੀ ਤਾਂ ਉਹਦੇ 'ਚ ਅਲਟਰਨੇਟ ਕਰਨਾ ਪੈਂਦਾ ਇਹਨੂੰ, ਇਹਨੂੰ ਕੁਛ ਚੇਂਜ ਕਰਨਾ ਪੈਂਦਾ, ਫਿਰ ਉਹਦੇ ਮੁਤਾਬਕ ਹੀ ਕੰਮ ਕਰਨਾ।
ਕਿਹਾ ਗਿਆ ਕਿ ਇੱਦਾਂ ਦੀ ਮਸ਼ੀਨ ਤਿਆਰ ਕੀਤੀ ਜਾਵੇ।
ਸੋਚਣ ਦਾ ਅਸੀਂ ਤਾਂ ਇੱਕ ਗੱਲ ਸੋਚੀ ਹੈ ਵੀ ਦੇਖੋ, ਜਿਹੜਾ ਟਰੈਕਟਰ ਹੈਗਾ ਇਹ ਆਲਰੇਡੀ ਜ਼ਿਮੀਂਦਾਰ ਕੋਲ ਹੈਗਾ। ਜੇ ਉਹ ਅੱਜ ਮਤਲਬ ਟਰੈਕਟਰ ਤੋਂ ਬਿਨਾਂ ਚਾਰ ਲੋ ਵਾਲੀ ਮਸ਼ੀਨ ਚਾਲੀ ਲੱਖ ਰੁਪਏ ਦੀ ਮਸ਼ੀਨ ਲੈਂਦਾ ਤਾਂ ਉਹਦੀ ਚਾਲੀ ਲੱਖ ਰੁਪਏ ਦਾ ਇੰਟਰਸਟ ਵਗੈਰਾ ਤੇ ਉਹਨੂੰ ਮਤਲਬ ਜਿਹੜਾ ਹੈ ਵਿਆਜ ਹੀ ਬੜਾ ਮੁਸ਼ਕਲ ਭਰਨਾ ਪੈਂਦਾ। ਇਸ ਕਰਕੇ ਟਰੈਕਟਰ ਉਹਦੇ ਕੋਲ ਹੈਗਾ, ਉਸੇ ਟਰੈਕਟਰ ਨੂੰ ਯੂਜ਼ ਕਰਦਾ ਉਹ। ਇੱਕ ਅਸੀਂ ਅੱਠ ਲੱਖ ਦੀ ਮਸ਼ੀਨ ਦਿੰਦੇ ਹਾਂ, ਤਿੰਨ ਲੱਖ ਦੀ ਅਸੈਸਰੀ ਵਿਦ ਇੰਜਣ ਉਹ ਦਿੰਦੇ ਹਾਂ, ਤੇ ਗਿਆਰਾਂ ਲੱਖ ਰੁਪਏ ਦੇ ਕੇ ਲਾ ਕੇ ਤੇ ਚਾਲੀ ਲੱਖ ਰੁਪਏ ਦੇ ਵਿੱਚ ਇਹ ਉਹ ਕੰਮ ਕਰਦੀ ਚਾਲੀ ਲੱਖ ਦੇ ਹਿਸਾਬ ਨਾਲ।
ਉਹ ਦਿਖਾ ਸਕਦੇ ਹੋ ਕਿ ਕਿਸ ਤਰ੍ਹਾਂ ਇਹ ਸਾਰੀ ਮਸ਼ੀਨ ਜਿਹੜੀ ਹੈ ਤਿਆਰ ਕੀਤੀ ਗਈ ਹੈ ਤੁਹਾਡੇ ਵੱਲੋਂ ਦਰਸ਼ਕਾਂ ਨੂੰ, ਕਿ ਜਿੱਦਾਂ ਇਹ ਮਸ਼ੀਨ ਬਣੀ ਹੈ?
ਹਾਂ, ਜਿਹੜੀ ਚੱਲਣ ਮਸ਼ੀਨ ਦਾ ਸਵਾਲ ਹੈ, ਅੱਗੇ ਤੁਸੀਂ ਆਓ।
ਹਾਂਜੀ।
ਇਹ ਜਿਹੜਾ ਟਰੈਕਟਰ ਹੈਗਾ, ਇਹਦੇ ਜਿਹੜੇ ਕੰਟਰੋਲ ਹੈ, ਤੁਸੀਂ ਦੇਖਦੇ ਹੋ ਵੀ ਅਸੀਂ ਕੰਟਰੋਲ ਜਿਹੜਾ ਹੈ ਬੈਕ ਸਾਈਡ ਤੇ ਚਲੇ ਗਏ ਸਾਰੇ, ਕਿਉਂਕਿ ਮਸ਼ੀਨ ਬੈਕ ਸਾਈਡ ਤੇ ਚੱਲਦੀ ਹੈ।
ਹੂੰ
ਇਸ ਕਰਕੇ ਅੱਗੇ ਵਾਲੇ ਕੰਟਰੋਲ ਪਿੱਛੇ ਲਿਜਾਣੇ ਪੈਂਦੇ ਆ। ਇਹ ਕੰਟਰੋਲ ਵੀ ਜਿਸ ਤਰ੍ਹਾਂ ਤੁਸੀਂ ਦੱਸਿਆ ਕਿ ਨਾ ਅਸੀਂ ਇਹ ਪੂਰੀ ਕੰਪਨੀ ਕਰਕੇ ਦਿੰਦੀ ਹੈ ਸਾਨੂੰ। ਤੇ ਕੰਟਰੋਲ ਜਿਹੜੇ ਹੈਗੇ ਪਲੱਸ ਇੰਜਣ ਹੈਗਾ, ਉਸੇ ਦੇ ਅਸੀਂ ਤਿੰਨ ਲੱਖ ਰੁਪਏ ਲੈਂਦੇ ਹਾਂ। ਤੇ ਟਰੈਕਟਰ ਜਿਹੜਾ ਹੈਗਾ ਅਗਲਾ ਵੀ ਉਹਦੀ ਐਕਸਟਰਾ ਲੱਗ ਗਿਆ।
ਠੀਕ ਹੈ, ਉਹ ਐਕਸਟਰਾ ਅਲੱਗ ਤੋਂ ਆ।
ਤੇ ਜਿਹੜੀ ਮਸ਼ੀਨ ਹੈਗੀ ਤੁਸੀਂ ਅੱਗੇ ਦੇਖ ਸਕਦੇ ਹੋ, ਇਹ ਚਾਰ ਰੋ ਦੀ ਮਸ਼ੀਨ ਹੈਗੀ ਹੈ। ਇਹਦੇ ਨਾਲ ਤੁਹਾਨੂੰ ਜਿਵੇਂ ਇੱਕ ਰੋ ਵਾਸਤੇ ਕੱਟਣਾ ਪੈਂਦਾ, ਇਹਦੇ ਵਾਸਤੇ ਤੁਹਾਨੂੰ ਕੱਟਣ ਦੀ ਕੋਈ ਲੋੜ ਨਹੀਂ ਹੈਗੀ।
ਠੀਕ ਹੈ,
ਜਿਹੜੀ ਇਹਦੀ ਕਪੈਸਿਟੀ ਹੈਗੀ ਹੈ, ਮਤਲਬ ਜਿਸ ਤਰ੍ਹਾਂ ਅਸੀਂ ਕਹਿੰਦੇ ਵੀ ਚਾਲੀ ਲੱਖ ਦੀ ਮਸ਼ੀਨ ਹੈ, ਉਹਦੇ ਕੰਪੈਰੀਜ਼ਨ ਇਹ ਇਹਦੀ ਉਸ ਤੋਂ ਘੱਟ ਨਹੀਂ ਵੱਢਦੀ, ਇਹ ਜ਼ਿਆਦਾ ਵੱਢਦੀ ਹੈ। ਉਸ ਉਨੀ ਕਪੈਸਿਟੀ ਹੈਗੀ ਇਹਦੀ। ਤੁਹਾਡਾ ਇੱਕ ਬਹੁਤ ਸਸਤੇ ਦੇ ਵਿੱਚ ਕੰਮ ਹੋ ਗਿਆ ਤੇ ਸਿੰਪਲ ਕੰਮ ਹੋ ਗਿਆ। ਇੱਕ ਇਹਦਾ ਹੋਰ ਸਭ ਤੋਂ ਵੱਡਾ ਫਾਇਦਾ ਹੈਗਾ ਵੀ ਜਦੋਂ ਤੁਸੀਂ ਰਸਤੇ 'ਚ ਜਾਂਦੇ ਹੋ ਤਾਂ ਤੁਸੀਂ ਇਹਦੇ 'ਚ ਇੱਕ ਟਰੈਕਟਰ ਦਾ ਇੰਜਣ ਚਲਾਓਗੇ, ਉਦੋਂ ਤੁਹਾਡੀ ਜਿਹੜੀ ਡੇਢ ਸੌ ਹਾਰਸ ਪਾਵਰ ਯੂਜ਼ ਯੂਜ਼ ਨਹੀਂ ਹੁੰਦੀ ਗੀ, ਅੱਧੀ ਹਾਰਸ ਪਾਵਰ ਯੂਜ਼ ਹੁੰਦੀ ਤਾਂ ਅੱਧਾ ਹੀ ਤੇਲ ਖਪਤ ਹੁੰਦਾ।
ਕਿ ਪੰਜਾਹ ਪਰਸੈਂਟ ਟਾਈਮ ਜਿਹੜਾ ਸਾਡਾ ਹੈਗਾ ਉਹ ਤੁਹਾਡਾ ਰਸਤੇ 'ਚ ਹੀ ਲੱਗਦਾ ਗਾ।
ਕਿ ਇੱਕੋ ਟਾਈਮ 'ਚ ਜੇ ਇੱਕ ਇੱਕ ਇੰਜਨ ਚਲਾਉਣਾ ਤਾਂ ਇੱਕ ਚਲਾ ਸਕਦਾ, ਜ਼ਿਆਦਾ ਜ਼ਰੂਰਤ ਪਵੇ ਤਾਂ ਦੋ ਬੰਦੇ ਯੂਜ਼ ਕਰ ਸਕਦੇ ਨੇ।
ਹਾਂ, ਦੋ, ਹਾਂ, ਦੋ ਚਲਾ ਦੋ ਚਲਾ ਸਕਦੇ। ਹਾਂਜੀ ਹਾਂਜੀ ਇਸ ਕਰਕੇ
ਕਿ ਟਰੈਕਟਰ ਦਾ ਵੀ ਕੰਮ ਦਊਗੀ, ਸਾਰਾ ਕੁਝ ਕੰਮ ਦਊਗੀ ਕਹਿਣ ਦਾ ਮਤਲਬ?
ਜੇ ਟਰੈਕਟਰ ਦੇਖੋਗੇ ਨਾ, ਅਗਰ ਤੁਸੀਂ ਇਹ ਇੰਪਲੀਮੈਂਟ ਲਾ ਕੇ ਤੁਸੀਂ ਟਰੈਕਟਰ ਚਲਾਉਣਾ ਹੈ ਤਾਂ ਦੋ ਇੰਜਣ ਤੁਸੀਂ ਟਰੈਕਟਰ 'ਤੇ ਵੀ ਯੂਜ਼ ਕਰ ਸਕਦੇ ਹੋ। ਜੇ ਹੈਵੀ ਮਸ਼ੀਨਾਂ ਤੁਸੀਂ ਚਲਾਉਣੀ ਜਿਹੜੀਆਂ ਅੱਜ ਕੱਲ੍ਹ ਲੋਡ ਵਾਲੀਆਂ, ਤਾਂ ਦੋਨੇ ਉੱਥੇ ਵੀ ਤੁਸੀਂ ਯੂਜ਼ ਕਰ ਸਕਦੇ ਹੋ। ਇਹ ਤੁਹਾਡੇ 'ਤੇ ਡਿਪੈਂਡ ਕਰਦਾ ਤੁਸੀਂ ਉਹਨੂੰ ਚਲਾਉਣਾ ਜਾਂ ਨਹੀਂ ਚਲਾਉਣਾ। ਨਹੀਂ ਚਲਾਉਣਾ ਉਹਨੂੰ ਉਹਨੂੰ ਮਤਲਬ ਤੁਸੀਂ ਇਹਨੂੰ ਇਹਦੇ ਨਾਲੋਂ ਵੱਖ ਕਰ ਸਕਦੇ ਹੋ, ਜੇ ਚਲਾਉਣਾ ਤਾਂ ਇਹਦੇ ਨਾਲ ਅਟੈਚ ਕਰ ਸਕਦੇ ਹੋ।
ਹੋਰ ਕੀ ਖਾਸੀਅਤ ਹੈ? ਹੋਰ ਕਿਸਾਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਇਸ ਮਸ਼ੀਨ ਦੇ ਬਾਰੇ ਤੁਸੀਂ?
ਇਹਦੇ 'ਚ ਅਸੀਂ ਤਾਂ ਇਹੀ ਕਹਿ ਸਕਦੇ ਹਾਂ ਵੀ ਅਸੀਂ ਜਿਹੜੀ ਇਹ ਮਸ਼ੀਨ ਬਣਾਈ ਹੈ, ਅਸੀਂ ਇਹਨੂੰ ਆਪਣੇ ਤੌਰ 'ਤੇ ਟੈਸਟ ਕੀਤਾ, ਬਹੁਤ ਸਕਸੈਸਫੁਲ ਹੈਗੀ ਹੈ। ਲਗਭਗ ਇਹਦੀ ਜਿਹੜੀ ਕਪੈਸਿਟੀ ਹੈਗੀ ਹੈ ਵੱਡੀ ਮਸ਼ੀਨ ਦੇ ਮੁਕਾਬਲੇ ਇਹਦੀ ਕਪੈਸਿਟੀ ਕੰਮ ਕਰਨ ਦੀ ਹੈ। ਪ੍ਰਾਈਸ ਇਹਦੀ ਟੋਟਲ ਅਸੀਂ ਕਹਿ ਲਈਏ ਮਸ਼ੀਨ ਪਲੱਸ ਟਰੈਕਟਰ ਸਗਨੇ ਜਾਂ ਟਰੈਕਟਰ ਇੰਜਨ ਕਹਿ ਲਓ, ਤੇ ਉਹਦੇ ਗਿਆਰਾਂ ਲੱਖ ਰੁਪਏ ਹੈਗਾ।
ਜਿਵੇਂ ਕਿਸੇ ਨੇ ਇਕੱਲੀ ਮਸ਼ੀਨ ਲੈਣੀ ਹੋਵੇ, ਉਹ ਵੀ ਲੈ ਸਕਦਾ?
ਹਾਂ, ਲੈ ਸਕਦਾ। ਅਸੀਂ ਇਸੇ ਕਰਕੇ ਬਣਾਈ ਹੈ ਵੀ ਆਪਣਾ ਟਰੈਕਟਰ ਉਹ ਯੂਜ਼ ਕਰੇ ਤੇ ਮਸ਼ੀਨ ਸਾਡੇ ਕੋਲ ਲਵੇ।
ਇਹ ਸਨ ਸਾਡੇ ਨਾਲ ਇੱਥੋਂ ਦੇ ਐਮਡੀ, ਜਿਨ੍ਹਾਂ ਨੇ ਦੱਸਿਆ ਕਿ ਇਸ ਮਸ਼ੀਨ ਦੇ ਵਿੱਚ ਇੱਕ ਟਰੈਕਟਰ ਦੇ ਦੋ ਇੰਜਨ ਲਗਾਏ ਗਏ ਨੇ। ਜਿਵੇਂ ਕਿ ਦੋ ਇੰਜਨ ਲਗਾਏ ਗਏ ਨੇ, ਉਹ ਇੱਕ ਇੰਜਨ ਵੀ ਵਰਤੋਂ ਦੇ ਵਿੱਚ ਲਿਆ ਸਕਦਾ ਤੇ ਲੋਡ ਪੈਣ ਤੇ ਦੂਜਾ ਇੰਜਨ ਵੀ ਚਲਾ ਸਕਦਾ। ਦੇਖਦੇ ਰਹੋ ਟੂਡੇ ਨਿਊਜ਼ ਬਰਨਾਲਾ।